ਤੁਸੀਂ ਇਹ ਦੱਸੋ ਜੀ, ਜਿਹੜਾ ਖਡੂਰ ਸਾਹਿਬ ਤੋਂ ਕੀ ਜਿਹੜੀ ਜੇ ਇੱਕ ਇੱਕ ਇਲਾਕੇ ਥੋੜਾ ਬਹੁਤਾ ਦੱਸਣ ਦੀ ਕੋਸ਼ਿਸ਼ ਕਰੋ।
ਮੈਂ ਖਡੂਰ ਸਾਹਿਬ ਵੀ ਗਿਆ ਪੱਟੀ ਏਰੀਆ 'ਚ ਵੀ ਗਿਆ, ਝਬਾਲ ਵੀ ਗਿਆ, ਅਟਾਰੀ ਬਾਰਡਰ ਤੇ ਵੀ ਗਿਆ।
ਜੀ, ਜੀ।
ਮਤਲਬ ਕਿ ਇੰਨਾ ਵਧੀਆ ਰਿਸਪੌਂਸ ਮਿਲਿਆ ਨਾ ਵੀ ਗੱਲ ਹੀ ਛੱਡ ਦਿਓ ਤੁਸੀਂ। ਬੀਬੀਆਂ ਦਾ ਮੈਂ ਕਹਿੰਦਾ ਬੰਦਿਆਂ ਨਾਲੋਂ ਵੀ ਜ਼ਿਆਦਾ ਜਿਹੜਾ ਰਿਸਪੌਂਸ ਸੀਗਾ।
ਕਿਹਦੇ ਹੱਕ 'ਚ?
ਤੇ
ਬਾਕੀ ਜਿਹੜੇ ਹੋਰ ਕਲਾ ਜਿਹੜੇ ਕੁਝ ਲੋਕ ਤੇ ਦੋਸ਼ ਲਾਉਂਦੇ ਜਿਹੜੀ ਇਸ ਵੇਲੇ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਵੀ ਉਹਨਾਂ ਨੇ ਆਪਣੇ ਮੰਤਰੀਆਂ, ਐਮਐਲਏ ਤੇ ਕੁਝ ਕਲਾਕਾਰਾਂ ਨੂੰ ਦਿੱਤੀਆਂ ਟਿਕਟਾਂ।
ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਵੀ ਭਾਨੇ ਭਗੌੜੇ ਵਰਗੇ ਤੇ ਪਤਾ ਨਹੀਂ ਕਿਹੜੇ ਪੈਂਚਰਾਂ ਵਰਗ ਪੈਂਚਰਾਂ ਵਾਲੇ ਤੇ ਮੋਬਾਈਲਾਂ ਵਾਲਿਆਂ ਨੂੰ ਅਸੀਂ ਟਿਕਟਾਂ ਜਿਹੜੇ ਦਰੀਆਂ ਵਿਛਾਉਂਦੇ ਨੇ ਉਹਨਾਂ ਨੂੰ ਦੇਵਾਂਗੇ। ਹੁਣ ਤਾਂ ਦੇਖੋ ਤੁਸੀਂ ਖਾਸ ਤੋਂ ਖਾਸ ਵੀ ਵੀਆਈਪੀ ਜਿਹੜੇ ਕੈਬਨਿਟ ਦੇ ਵਿੱਚ ਨੇ, ਇਹਨਾਂ ਨੂੰ ਕੋਈ ਬੰਦਾ ਹੀ ਲੱਭਿਆ।
ਖਾਸਮ ਖਾਸ।
ਪੰਜ ਤਾਂ ਮੰਤਰੀਆਂ ਨੂੰ ਟਿਕਟਾਂ ਦੇਤੀਆਂ ਸਿੱਧਮ ਸਿੱਧੀਆਂ। ਜਿੱਤਣਾ ਤਾਂ ਉਹਨਾਂ ਨੇ ਕੀ ਆ, ਜਿੱਤਣ ਦੇ ਜੁੱਦੇ ਨਹੀਂ। ਚੱਲ ਮੰਨ ਲਓ, ਸਪੋਜ਼ ਕਰ ਲਓ ਜੇ ਜਿੱਤਦੇ ਵੀ ਨੇ ਤੇ ਬਾਅਦ ਦੇ ਵਿੱਚ ਉੱਥੇ ਉਹਨਾਂ ਨੂੰ ਰਿਜ਼ਾਈਨ ਕਰਨਾ ਪਊਗਾ। ਉਹ ਪੰਜਾਬ ਦੇ ਉੱਤੇ ਅੱਗੇ ਥੋੜਾ ਖਰਚਾ ਆ, ਪਤਾ ਨਹੀਂ ਕਿੰਨੇ ਕਰੋੜਾਂ ਰੁਪਈਆਂ ਦਾ ਜਿਹੜਾ ਕਰਜ਼ਾ ਚੜਾਤਾ ਆ, ਉਹ ਫਿਰ ਦੁਬਾਰਾ ਚੜਾਊਗਾ, ਫਿਰ ਲਾਲਾ ਲਾਲਾ ਪੰਜਾਬ ਦੇ ਵਿੱਚ ਵੱਡਾ ਟੁੱਕੀ ਹੋਊਗੀ। ਰਹਿ ਗਈ ਗੱਲ ਭਾਜਪਾ ਵਾਲਿਆਂ ਦੀ ਵੀ ਸੁਣਾ ਦਿੰਦਾ ਤੁਹਾਨੂੰ ਥੋੜੀ ਜੀ।
ਅੱਛਾ ਜੀ,
ਭਾਜਪਾ ਵਾਲਿਆਂ ਨੇ ਤਾਂ ਠੇਕਾ ਲੈ ਲਿਆ, ਇੱਕ ਦੋ ਬੰਦੇ ਨਾ ਸਿਰਫ ਤੇ ਸਿਰਫ ਛਿੱਤਰ ਖਾਣ ਨੂੰ ਰੱਖੇ ਨੇ ਤੇ ਗਾਲਾਂ ਖਾਣ ਨੂੰ ਰੱਖੇ ਹੋਏ ਨੇ।
ਉਹ ਕਿਹੜੇ ਆ ਜੀ?
ਉਹ ਜਿਵੇਂ ਪਹਿਲਾਂ ਤਾਂ ਕੰਗਣਾ ਹੋ ਗਈ ਉਹ ਬੰਬੇ ਵਾਲੀ ਹਨਾ, ਉਹਨੇ ਕਿਹਦੇ ਤੋਂ ਗਾਲਾਂ ਨਹੀਂ ਖਾਧੀਆਂ, ਕਿਹਦੇ ਤੋਂ ਉਹਨੇ ਛਿੱਤਰ ਨਹੀਂ ਖਾਧੇ ਹਨਾ।
ਅੱਛਾ ਜੀ,
ਮੈਂ ਕਹਿੰਦਾ ਕੋਈ ਬੰਦਾ ਪੰਜਾਬ ਦਾ ਤਾਂ ਕੋਈ ਰਹਿ ਹੀ ਨਹੀਂ ਗਿਆ ਉਹਨਾਂ ਦਾ ਤੇ ਹਰਿਆਣੇ ਦਾ।
ਪੰਜਾਬ ਦਾ ਰਹਿ ਗਿਆ ਇੱਕ,
ਫਿਰ ਹੁਣ ਉਦੋਂ ਬਾਅਦ ਇੱਕ ਇਹਨਾਂ ਨੂੰ ਮਿਲ ਗਿਆ ਹੰਸਰਾਜ ਹੰਸ ਹੈ।
ਉਹ ਤਾਂ ਉਹ ਤਾਂ ਕਲਾਕਾਰ ਬੰਦੇ ਆ।
ਹਾਂ ਹੈ ਹਾਂ ਬੜਾ ਵਧੀਆ ਕਲਾਕਾਰ ਹੈ, ਪੁੱਠਾ ਕਿੰਨਾ ਬੋਲਦਾ, ਬਕਵਾਸ ਕਿੰਨੀ ਕਰਦਾ ਏ ਉਹ ਹੈ। ਤੁਸੀਂ ਇਹ ਵੇਖੋ, ਅਜੇ ਕੱਲ ਪਰਸੋਂ ਹੀ ਪਤਾ ਨਹੀਂ ਅਜੇ ਵੋਟਾਂ ਲੈਣੀਆਂ ਨੇ ਸਰਦਾਰ ਸਾਹਿਬ ਨੇ ਹੈਂ, ਤੇ ਅਜੇ ਹੁਣੇ ਹੀ ਕਹੀ ਜਾਂਦਾ ਸੀ, ਕਹਿੰਦਾ ਇੱਕ ਤਰੀਕ ਤੱਕ ਵੇਟ ਕਰੋ, ਦੋ ਤਰੀਕ ਨੂੰ ਮੈਂ ਨਿਬੜੂੰਗਾ ਇਹਨਾਂ ਨਾਲ। ਕੀ ਤੂੰ ਨਿਬੜੇਗਾ? ਤੂੰ ਸਾਨੂੰ ਟਾਈਮ ਦੱਸੀ, ਅਸੀਂ ਆਵਾਂਗੇ, ਅਸੀਂ ਤੇਰੇ ਨਾਲ ਨਿਬੜਾਂਗੇ।
ਅੱਛਾ, ਧਮਕੀ।
ਜਿਹੜੀ ਨਾਲ ਨਹੀਂ ਧਮਕੀ ਕਾਹਦੀ ਆ, ਇਹ ਤਾਂ ਗੱਲ ਆ, ਜੇ ਉਹ ਦੇ ਸਕਦਾ ਤਾਂ ਸਾਨੂੰ ਕੀ ਆ। ਹਾਂ, ਸ਼ੁਭਕਰਨ ਵਿਚਾਰਾ ਪੂਰਾ ਹੋ ਗਿਆ, ਨਾ ਇਹ ਬੌਕਰ ਵਾਲੇ ਬੋਲੇ, ਨਾ ਇਹ ਭਾਜਪਾ ਵਾਲੇ ਬੋਲੇ, ਇਹ ਤਾਂ ਇਹ ਵੀ ਟੀਮ ਆ, ਸੱਚੀ ਗੱਲ ਆ, ਇਹ ਰਲ ਕੇ ਚੱਲਦਾ ਆ। ਕਿੰਨੇ ਬੰਦਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨੇ ਬੰਦਿਆਂ ਦੀਆਂ ਅੱਖਾਂ ਕੱਢਤੀਆਂ। ਉਹ ਵੀ ਮੁੰਡਾ ਅੰਮ੍ਰਿਤਪਾਲ ਹੀ ਸੀਗਾ ਜਿਹਦਾ ਜਿਹੜਾ ਚੁੱਕ ਕੇ ਲੈ ਕੇ ਸੀ ਬੋਰੀ 'ਚ ਪਾ ਕੇ ਜਿਹਨੂੰ ਕੁੱਟਿਆ ਆ। ਤੇ ਇਹਨਾਂ ਨੇ ਇੱਕ ਸ਼ਬਦ ਨਹੀਂ ਬੋਲਿਆ ਵੀ ਇਹ ਬਹੁਤ ਮਾੜਾ ਜਿਹੜੇ ਇਹ ਭਾਜਪਾ ਵਾਲੇ ਕਰ ਰਹੇ ਨੇ ਜਾਂ ਹਰਿਆਣਾ ਸਰਕਾਰ, ਤੂੰ ਠੋਕ ਕੇ ਪਰਚਾ ਦੇ, ਫੜੇ ਜਾਣ ਜਾਂ ਨਾ ਫੜੇ ਜਾਣ।
ਹਾਂਜੀ, ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾ। ਸਾਡੇ ਨਾਲ ਨੇ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਭਾਈ ਗੁਰਲਾਲ ਸਿੰਘ ਭਾਊ। ਹਾਂਜੀ ਭਾਊ ਜੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਜੀ, ਆਪ ਸੁਣਾਓ।
ਪਹਿਲੇ ਦੱਸੋ, ਭਾਰਤੀ ਜਿਹੜਾ ਦੌਰਾ ਕਰ ਪੰਜਾਬ ਦਾ ਦੌਰਾ ਕਰਕੇ ਆਏ ਹੋ, ਕਿਵੇਂ ਲੱਗਾ?
ਪੂਰਾ ਵਧੀਆ ਸੀਗਾ, ਗੁਰੂ ਮਹਾਰਾਜ ਦੀ ਕਿਰਪਾ ਨਾਲ।
ਕੋਈ ਖਾਸ ਮਕਸਦ ਸੀ?
ਬਹੁਤ ਹੀ। ਨਹੀਂ ਜੀ, ਮੈਂ ਸਿਰਫ ਇਲੈਕਸ਼ਨ ਕਰਕੇ ਗਿਆ ਸੀਗਾ, ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਕਰਕੇ ਗਿਆ ਸੀਗਾ ਤੇ ਮੈਂ ਅਜੇ ਰਹਿਣਾ ਵੀ ਸੀਗਾ। ਮਾਤਾ ਜੀ ਜਿਹੜੇ ਨੇ ਉਹ ਢਿੱਲੇ ਹੋ ਗਏ ਸੀਗੇ, ਤੁਹਾਨੂੰ ਪਤਾ ਹੀ ਹਸਪੀਟਲ 'ਚ ਨੇ, ਤੇ ਉਹਨਾਂ ਕਰਕੇ ਜਿਹੜਾ ਫਿਰ ਮੈਨੂੰ ਹੁਣ ਪਰਸੋਂ ਜਿਹੜਾ ਮੈਂ ਵਾਪਸ ਆ ਗਿਆ।
ਜੀ। ਮਾਹੌਲ ਕਿੱਦਾਂ ਦਾ?
ਮਾਹੌਲ ਚੜ੍ਹਦੀ ਕਲਾ ਦੇ ਵਿੱਚ, ਮਤਲਬ ਕਿ ਜਿੱਦਾਂ ਕਹਿ ਲਓ ਨਾ ਵੀ ਬਾਰਾਂ ਵੋਲਟ ਤੋਂ ਵੀ ਜ਼ਿਆਦਾ ਕਰੰਟ ਮਾਰਦਾ, ਜਿਹਨੂੰ ਮਰਜ਼ੀ ਹੱਥ ਲਾ ਕੇ ਦੇਖ ਲਓ ਤੁਸੀਂ ਸੰਗਰੂਰ ਹਲਕੇ ਦੇ ਵਿੱਚ ਤਾਂ।
ਅੱਛਾ ਜੀ, ਫਿਰ ਤੁਸੀਂ ਇਹ ਦੱਸੋ ਜੀ, ਜਿਹੜਾ ਖਡੂਰ ਸਾਹਿਬ ਤੋਂ ਕੀ ਜਿਹੜੇ ਜੇ ਇੱਕ ਇੱਕ ਇਲਾਕੇ ਥੋੜਾ ਬਹੁਤਾ ਦੱਸਣ ਦੀ ਕੋਸ਼ਿਸ਼ ਕਰੋ।
ਹਾਂ, ਮੈਂ ਖਡੂਰ ਸਾਹਿਬ ਵੀ ਗਿਆ, ਪੱਟੀ ਏਰੀਏ 'ਚ ਵੀ ਗਿਆ, ਝਬਾਲ ਵੀ ਗਿਆ, ਅਟਾਰੀ ਬਾਰਡਰ ਤੇ ਵੀ ਗਿਆ।
ਜੀ ਜੀ।
ਮਤਲਬ ਕਿ ਇੰਨਾ ਵਧੀਆ ਰਿਸਪੌਂਸ ਮਿਲਿਆ ਨਾ ਵੀ ਗੱਲ ਹੀ ਛੱਡ ਦਿਓ ਤੁਸੀਂ। ਬੀਬੀਆਂ ਦਾ ਮੈਂ ਕਹਿੰਦਾ ਬੰਦਿਆਂ ਨਾਲੋਂ ਵੀ ਜ਼ਿਆਦਾ ਜਿਹੜਾ ਰਿਸਪੌਂਸ ਸੀਗਾ ਭਾਈ ਅੰਮ੍ਰਿਤਪਾਲ ਦੇ।
ਕਿਹਦੇ ਹੱਕ 'ਚ? ਅੱਛਾ,
ਹਾਂ, ਇੰਨਾ ਵਧੀਆ ਰਿਸਪੌਂਸ ਮਿਲਿਆ ਆ। ਤੇ
ਬਾਕੀ ਜਿਹੜੇ ਹੋਰ ਕਲਾ ਜਿਹੜੇ ਕੁਝ ਲੋਕ ਤੇ ਦੋਸ਼ ਲਾਉਂਦੇ ਜਿਹੜੀ ਇਸ ਵੇਲੇ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਵੀ ਉਹਨਾਂ ਨੇ ਆਪਣੇ ਮੰਤਰੀਆਂ, ਐਮਐਲਏ ਤੇ ਕੁਝ ਕਲਾਕਾਰਾਂ ਨੂੰ ਦਿੱਤੀਆਂ ਟਿਕਟਾਂ।
ਉਹ ਤਾਂ ਵੇਖੋ ਜੀ, ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊਆਂ ਦੇ ਵਿੱਚ ਦੱਸਿਆ ਸੀਗਾ ਵੀ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਵੀ ਭਾਨੇ ਭਗੌੜੇ ਵਰਗੇ ਤੇ ਪਤਾ ਨਹੀਂ ਕਿਹੜੇ ਪੈਂਚਰਾਂ ਵਰਗ ਪੈਂਚਰਾਂ ਵਾਲੇ ਤੇ ਮੋਬਾਈਲਾਂ ਵਾਲਿਆਂ ਨੂੰ ਅਸੀਂ ਟਿਕਟਾਂ ਜਿਹੜੇ ਦਰੀਆਂ ਵਿਛਾਉਂਦੇ ਨੇ ਉਹਨਾਂ ਨੂੰ ਦੇਵਾਂਗੇ। ਹੁਣ ਤਾਂ ਦੇਖੋ ਤੁਸੀਂ ਖਾਸ ਤੋਂ ਖਾਸ ਵੀ ਵੀ ਆਈ ਪੀ ਜਿਹੜੇ ਕੈਬਨਿਟ ਦੇ ਵਿੱਚ ਨੇ, ਇਹਨਾਂ ਨੂੰ ਕੋਈ ਬੰਦਾ ਹੀ ਲੱਭਿਆ।
ਖਾਸਮ ਖਾਸ।
ਪੰਜ ਤਾਂ ਮੰਤਰੀਆਂ ਨੂੰ ਟਿਕਟਾਂ ਦੇਤੀਆਂ ਸਿੱਧਮ ਸਿੱਧੀਆਂ ਹੈ। ਤੁਸੀਂ ਇਹ ਦੇਖੋ, ਪੰਜ ਮੰਤਰੀਆਂ ਨੂੰ ਦੇਤੇ, ਚੱਲ ਜਿੱਤਣਾ ਤਾਂ ਉਹਨਾਂ ਨੇ ਕੀ ਆ, ਜਿੱਤਣ ਦੇ ਜੁੱਦੇ ਨਹੀਂ। ਚੱਲ ਮੰਨ ਲਓ, ਸਪੋਜ਼ ਕਰ ਲਓ ਜੇ ਜਿੱਤਦੇ ਵੀ ਨੇ ਤੇ ਬਾਅਦ ਦੇ ਵਿੱਚ ਉੱਥੇ ਉਹਨਾਂ ਨੂੰ ਰਿਜ਼ਾਈਨ ਕਰਨਾ ਪਊਗਾ। ਉਹ ਪੰਜਾਬ ਦੇ ਉੱਤੇ ਅੱਗੇ ਥੋੜਾ ਖਰਚਾ ਹੈ, ਪਤਾ ਨਹੀਂ ਕਿੰਨੇ ਕਰੋੜਾਂ ਰੁਪਈਆ ਦਾ ਜਿਹੜਾ ਕਰਜ਼ਾ ਚੜਾਤਾ ਆ, ਉਹ ਫਿਰ ਦੁਬਾਰਾ ਚੜਾਊਗਾ, ਫਿਰ ਲਾਲਾ ਲਾਲਾ ਪੰਜਾਬ ਦੇ ਵਿੱਚ ਵੱਡਾ ਟੁੱਕੀ ਹੋਊਗੀ। ਰਹਿ ਗਈ ਗੱਲ ਭਾਜਪਾ ਵਾਲਿਆਂ ਦੀ ਵੀ ਸੁਣਾ ਦਿੰਦਾ ਤੁਹਾਨੂੰ ਥੋੜੀ ਜੀ।
ਅੱਛਾ ਜੀ,
ਭਾਜਪਾ ਵਾਲਿਆਂ ਨੇ ਤਾਂ ਠੇਕਾ ਲੈ ਲਿਆ, ਇੱਕ ਦੋ ਬੰਦੇ ਨਾ ਸਿਰਫ ਤੇ ਸਿਰਫ ਛਿੱਤਰ ਖਾਨ ਨੂੰ ਰੱਖੇ ਨੇ ਤੇ ਗਾਲਾਂ ਖਾਨ ਨੂੰ ਰੱਖੇ ਹੋਏ ਨੇ।
ਉਹ ਕਿਹੜੇ ਆ ਜੀ?
ਉਹ ਜਿਵੇਂ ਪਹਿਲਾਂ ਤਾਂ ਕੰਗਣਾ ਹੋ ਗਈ ਉਹ ਬੰਬੇ ਵਾਲੀ ਹਨਾ, ਉਹਨੇ ਕਿਹਦੇ ਤੋਂ ਗਾਲਾਂ ਨਹੀਂ ਖਾਧੀਆਂ, ਕਿਹਦੇ ਤੋਂ ਉਹਨੇ ਛਿੱਤਰ ਨਹੀਂ ਖਾਧੇ ਹਨਾ।
ਅੱਛਾ ਜੀ,
ਮੈਂ ਕਹਿੰਦਾ ਕੋਈ ਬੰਦਾ ਪੰਜਾਬ ਦਾ ਤਾਂ ਕੋਈ ਰਹਿ ਹੀ ਨਹੀਂ ਗਿਆ ਉਹਨਾਂ ਦਾ, ਤੇ ਹਰਿਆਣੇ ਦਾ ਹੈਂ ਆ ਪੰਜਾਬ ਦੇ ਰਹਿ ਗਈ ਗੱਲ।
ਪੰਜਾਬ ਤੇ ਰਹਿ ਗਿਆ ਇੱਕ, ਪੰਜਾਬ ਤੇ ਰਹੇ ਆ।
ਫਿਰ ਇਹਨਾਂ ਨੇ ਹਰਜੀਤ ਜਿਹੜਾ ਕੀ ਨਾਂ ਹਰਜੀਤ ਗਰੇਵਾਲ, ਉਹਨੂੰ ਇਹਨਾਂ ਨੇ ਕਈ ਸਾਲ ਛਿੱਤਰ ਖਾਨ ਨੂੰ ਰੱਖਿਆ।
ਚੰਗੇ ਉਹਦੇ ਲੋਕਾਂ ਨੇ ਉਹਦੀ ਐਸੀ ਤੇ ਤੈਸੀ ਕੀਤੀ ਹੈ, ਕਿ ਉਹ ਕੋਈ ਨਾ ਕੋਈ ਉਹ ਬਕਵਾਸ ਕਰਦਾ ਆ, ਪੁੱਠਾ ਕੋਈ ਨਾ ਕੋਈ ਬੋਲਦਾ ਕਿਸਾਨਾਂ ਦੇ ਹੱਕ ਦੇ ਵਿੱਚ ਜਾਂ ਮਤਲਬ ਕਿ ਆਪਣੇ ਸਿੰਘਾਂ ਦੇ ਹੱਕ ਦੇ ਵਿੱਚ, ਫਿਰ ਉਹਨੂੰ ਜਿਹੜਾ ਆ ਲੋਕੀ ਨੇੜੇ ਤਾਂ ਪੁਲਿਸ ਦਾ ਆਉਣ ਨਹੀਂ ਦਿੰਦੀ ਨਾ ਉਹ।
ਸਿੰਘਾਂ ਦੇ ਹੱਕ 'ਚ ਬੋਲਦਾ ਕਿ ਵਿਰੋਧ 'ਚ ਬੋਲਦਾ?
ਵਿਰੋਧ 'ਚ।
ਅੱਛਾ ਜੀ, ਮੈਂ
ਵਿਰੋਧ 'ਚ, ਹਾਂ। ਮਤਲਬ ਕਿ ਫਿਰ ਉਹਨੂੰ ਕੀ ਕਹਿੰਦੇ ਆ, ਫੋਰਸ ਉਹਨੂੰ ਇੰਨੀ ਦਿੱਤੀ ਹੋਈ ਆ ਕਤੀੜ ਨੂੰ, ਤੇ ਨੇੜੇ ਤਾਂ ਲੱਗਣ ਨਹੀਂ ਦਿੰਦਾ, ਨਾ ਉਹਨੇ ਘਰੋਂ ਬਾਹਰ ਨਿਕਲਣਾ ਹੁੰਦਾ ਆ। ਫਿਰ ਧੀਂਗੜ ਲੋਕੀ ਫਿਰ ਫੇਸਬੁੱਕ ਤੇ ਬਹਿ ਕੇ ਤੇ ਫਿਰ ਉਹੀ ਚੱਕੀ ਜਾਂਦੇ ਨੇ ਫੱਟਾ, ਫਿਰ ਫਿਰ ਇਹਦੀ ਤਸੱਲੀ ਚੰਗਾ ਟੀ ਪਲਸਤਰ ਕਰਦੇ ਨੇ।
ਚੰਗੇ ਉਹ
ਫਿਰ ਹੁਣ ਉਦੋਂ ਬਾਅਦ ਇੱਕ ਇਹਨਾਂ ਨੂੰ ਮਿਲ ਗਿਆ ਹੰਸਰਾਜ ਹੰਸ ਹੈ।
ਉਹ ਤਾਂ ਉਹ ਤਾਂ ਕਲਾਕਾਰ ਬੰਦੇ ਆ।
ਹਾਂ ਹੈਂ ਹਾਂ, ਬੜਾ ਵਧੀਆ ਕਲਾਕਾਰ ਹੈ, ਪੁੱਠਾ ਕਿੰਨਾ ਬੋਲਦਾ, ਬਕਵਾਸ ਕਿੰਨੀ ਕਰਦਾ ਏ ਉਹ ਹੈ। ਤੁਸੀਂ ਇਹ ਵੇਖੋ, ਅਜੇ ਕੱਲ ਪਰਸੋਂ ਹੀ ਪਤਾ ਨਹੀਂ ਅਜੇ ਵੋਟਾਂ ਲੈਣੀਆਂ ਨੇ ਸਰਦਾਰ ਸਾਹਿਬ ਨੇ ਹੈਂ, ਤੇ ਅਜੇ ਹੁਣੇ ਹੀ ਕਹੀ ਜਾਂਦਾ ਸੀ, ਕਹਿੰਦਾ ਇੱਕ ਤਰੀਕ ਤੱਕ ਵੇਟ ਕਰੋ, ਦੋ ਤਰੀਕ ਨੂੰ ਮੈਂ ਨਿਬੜੂੰਗਾ ਇਹਨਾਂ ਨਾਲ। ਕੀ ਤੂੰ ਨਿਬੜੇਗਾ? ਤੂੰ ਸਾਨੂੰ ਟਾਈਮ ਦੱਸੀ, ਅਸੀਂ ਆਵਾਂਗੇ, ਅਸੀਂ ਤੇਰੇ ਨਾਲ ਨਿਬੜਾਂਗੇ।
ਅੱਛਾ, ਤੂੰ ਧਮਕੀ।
ਜਿਹੜੀ ਨਾਲ ਨਹੀਂ, ਧਮਕੀ ਕਾਹਦੀ ਆ? ਇਹ ਤਾਂ ਗੱਲ ਆ, ਜੇ ਉਹ ਦੇ ਸਕਦਾ ਤਾਂ ਸਾਨੂੰ ਕੀ ਆ ਹੈਂ?
ਅੱਛਾ,
ਇਹਨਾਂ ਨੇ ਇਹੋ ਜਿਹੀਆਂ ਕਤੀੜਾਂ ਰੱਖੀਆਂ ਹੀ ਹੋਈਆਂ ਨੇ ਗਾਲਾਂ ਖਾਣ ਨੂੰ, ਤੇ ਵੀ ਜਿਹੜਾ ਮਰਜ਼ੀ ਹੱਥ ਹੌਲਾ ਕਰ ਲੇ ਇਹਨਾਂ ਤੇ। ਪੁੱਠਾ ਕਿਉਂ ਇਹਨਾਂ ਨੇ ਬੋਲਣਾ ਹੈ? ਸਾਡੇ ਦਿਮਾਗ 'ਚ ਨੁਕਸ ਤਾਂ ਨਹੀਂ, ਅਸੀਂ ਕਿਸੇ ਨੂੰ ਪੁੱਠਾ ਬੋਲਾਂਗੇ, ਹੋਰ ਨਹੀਂ ਕਿਸੇ ਨੂੰ ਬੋਲਤਾ। ਸਾਡਾ ਕਿਸੇ ਮੈਂਟਲ ਹਸਪੀਟਲ ਦੇ ਵਿੱਚੋਂ ਇਲਾਜ ਤਾਂ ਨਹੀਂ ਚੱਲਦਾ, ਠੀਕ ਠਾਕ ਆਪਣੇ ਪੈਰਾਂ ਤੇ ਖੜੇ ਹੋਏ ਆ। ਇਹਨਾਂ ਨੇ ਨੇ ਗੁੱਸਾ ਬੋਲਦੇ ਹੀ ਪੁੱਠਾ ਨੇ।
ਪਰ ਗੁੱਸਾ ਬਹੁਤ ਗੁੱਸਾ ਬਹੁਤ ਹੈ।
ਤੁਸੀਂ ਇਹ ਦੇਖੋ ਵੀ ਇਹ ਕਦੇ ਉਦੋਂ ਬੋਲੇ, ਉਹਨਾਂ ਦੇ ਘਰੇ ਗਏ, ਉਹ ਵਿਚਾਰਾ ਆਪਣਾ ਸ਼ੁਭ ਕਰ ਹਾਂ ਸ਼ੁਭ ਕਰਨ ਵਿਚਾਰਾ ਪੂਰਾ ਹੋ ਗਿਆ, ਨਾ ਇਹ ਬੌਕਰ ਵਾਲੇ ਬੋਲੇ, ਨਾ ਇਹ ਭਾਜਪਾ ਵਾਲੇ ਬੋਲੇ। ਇਹ ਤਾਂ ਏ ਬੀ ਟੀਮ ਆ, ਸੱਚੀ ਗੱਲ ਆ, ਇਹ ਰਲ ਕੇ ਚੱਲਦਾ ਆ। ਭਗਵੰਤ ਮਾਨ ਵੀ ਨਹੀਂ ਮੈਨੂੰ ਲੱਗਦਾ ਉਹਨਾਂ ਦੇ ਘਰੇ ਗਿਆ। ਉਹਨਾਂ ਕਿੱਡੀ ਨੌਜਵਾਨ ਮੌਤ ਹੋਈ, ਮੈਨੂੰ ਨਹੀਂ ਪਤਾ ਤੁਹਾਡੇ ਨਾਲ ਚ ਗਿਆ ਉੱਥੇ, ਮੇਰਾ ਖਿਆਲ ਹੈ ਨਹੀਂ ਗਿਆ ਹੈ। ਐਡੀ ਵੱਡੀ ਕਹਿਰ ਦੀ ਮੌਤ ਹੋਈ ਹੈ, ਬੰਦੇ ਤੋਂ ਦੋ ਸ਼ਬਦ ਨਹੀਂ ਸਰੇ ਵੀ ਬਹੁਤ ਮਾੜਾ ਹੋਇਆ ਆ ਹੈ। ਫਿਰ ਰਹਿ ਗਈ ਗੱਲ, ਕਿੰਨੇ ਬੰਦਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨੇ ਬੰਦਿਆਂ ਦੀਆਂ ਅੱਖਾਂ ਕੱਢਤੀਆਂ। ਉਹ ਵੀ ਮੁੰਡਾ ਅੰਮ੍ਰਿਤਪਾਲ ਹੀ ਸੀਗਾ ਜਿਹਦਾ ਜਿਹੜਾ ਚੁੱਕ ਕੇ ਲੈ ਕੇ ਸੀ ਬੋਰੀ 'ਚ ਪਾ ਕੇ ਜਿਹਨੂੰ ਕੁੱਟਿਆ ਆ। ਤੇ ਇਹਨਾਂ ਨੇ ਇੱਕ ਸ਼ਬਦ ਨਹੀਂ ਬੋਲਿਆ ਵੀ ਇਹ ਬਹੁਤ ਮਾੜਾ ਜਿਹੜੇ ਇਹ ਭਾਜਪਾ ਵਾਲੇ ਕਰ ਰਹੇ ਨੇ ਜਾਂ ਹਰਿਆਣਾ ਸਰਕਾਰ, ਤੂੰ ਠੋਕ ਕੇ ਪਰਚਾ ਦੇ, ਫੜੇ ਜਾਣ ਜਾਂ ਨਾ ਫੜੇ ਜਾਣ, ਕਿ ਗਲਤ ਗੱਲ ਆ, ਤੇਰੇ ਨਾਲ ਸਾਰਾ ਪੰਜਾਬ ਖੜਦਾ ਆਣ ਕੇ, ਇੱਕ ਮਿੰਟ ਨਾ ਲਾਉਂਦਾ, ਠੋਕ ਕੇ ਪਰਚਾ ਦਿੰਦਾ ਪੂਰਾ ਹੀ।
ਅਫਸੋਸ ਅਫਸੋਸ ਹੈਗਾ।
ਸਾਨੂੰ ਤਾਂ ਅਫਸੋਸ ਹੈ ਇਸ ਗੱਲ ਦਾ ਵੀ ਇਹਨੇ ਇਹਨੇ ਵੱਟੀ ਨਹੀਂ ਵਾਹੀ ਮਗਰ। ਤੁਸੀਂ ਇਹ ਦੇਖੋ, ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਮੈਂ ਹਾਂ ਨਹੀਂ, ਤੁਸੀਂ ਇਹ ਦੇਖੋ ਵੀ ਸਾਡੇ ਪੰਜਾਬ ਦੇ ਵਿੱਚ ਹੀ ਆਣ ਕੇ ਸਾਨੂੰ ਕੁੱਟ ਗਏ ਉਹ ਭਾਜਪਾ ਵਾਲੇ।
ਸੰਗਰੂਰ ਸੀਟ ਸੰਗਰੂਰ ਉਹਨਾਂ ਦੇ ਇਲਾਕਾ ਰਾਜਧਾਨੀ।
ਉਹ ਕਿਹਦੀ ਸ਼ਹਿ ਤੇ ਕੁੱਟ ਗਏ? ਇਹਦੀ ਸ਼ਹਿ ਤੇ ਕੁੱਟ ਗਏ, ਜਦੋਂ ਆਪਣੇ ਨਾਲ ਲੱਗ ਕੇ ਕਟਾਉਣ ਲੱਗ ਗਏ ਹੈ। ਤੇ ਨਹੀਂ ਤਾਂ ਉਹਨਾਂ ਦੀ ਕੀ ਜ਼ਰੂਰਤ ਸੀਗੀ ਵੀ ਪੰਜਾਬ ਦੇ ਵਿੱਚ ਆਣ ਕੇ? ਉਹਨਾਂ ਆਪਾਂ ਤਾਂ ਦਿੱਲੀ ਤੇ ਜਾ ਕੇ ਧੌਣ ਤੇ ਗੋਡਾ ਰੱਖਤਾ ਸੀਗਾ।
ਆਪ ਦੀ ਰਾਜਧਾਨੀ ਜਿਹੜੀ ਆਪ ਵਾਲਿਆਂ ਦੀ ਆ ਸੰਗਰੂਰ, ਬੋਕਰ ਵਾਲਿਆਂ ਦੀ, ਕੀ ਕਹੋਗੇ ਇਹਦੇ ਬਾਰੇ?
ਬੋਕਰ ਵਾਲਿਆਂ ਦੀ, ਬੋਕਰ ਵਾਲਿਆਂ ਦੀ ਤੁਸੀਂ ਪਿਛਲੀ ਵਾਰ ਤਾਂ ਵੇਖ ਹੀ ਲਿਆ ਆ, ਸਰਦਾਰ ਮਾਨ ਨੇ ਜਮਾਂ ਐਨ ਕਿੱਲਾ ਇਹਨਾਂ ਦੀ ਧੌਣ ਚ ਗੱਡਤਾ ਸੀ ਨਾ, ਤੇ ਅਜੇ ਤਿੰਨ ਮਹੀਨੇ ਹੀ ਹੋਏ ਸੀਗੇ।
ਤੇ ਹੁਣ ਇਸ ਵਾਰੀ
ਇਸ ਵਾਰੀ ਵੀ ਹੁਣ ਦੇਖੋ, ਇੱਕ ਬੜਾ ਹੀ ਮੰਦਭਾਗੀ ਗੱਲ ਮੈਂ ਤੇ ਕਹੂੰਗਾ ਵੀ ਸੁਖਪਾਲ ਸਿੰਘ ਖਾਰੇ ਨੂੰ,
ਸੁਖਪਾਲ ਖਹਿਰਾ ਜੀ,
ਹਾਂ ਸੁਖਪਾਲ ਖਹਿਰਾ ਜੀ, ਹਾਂਜੀ, ਉਹਨਾਂ ਨੂੰ ਇਹਨਾਂ ਨੇ ਦਿਮਾਗ ਲਾ ਕੇ ਰਾਜੇ ਵੜਿੰਗ ਵਰਗਿਆਂ ਨੇ ਤੇ ਸੁੱਖੀ ਰੰਧਾਵੇ ਵਰਗਿਆਂ ਨੇ ਵੀ ਉਹਦੀ ਹੈਗੀ ਲੋਕਪ੍ਰਿਆ ਬਹੁਤ ਜ਼ਿਆਦਾ, ਵੀ ਕਿਸੇ ਵੀ ਸਟੇਜ ਤੇ, ਧਾਰਮਿਕ ਸਟੇਜ ਤੇ, ਕਿਸੇ ਵੀ ਜਿਹੜੇ ਕਿਸਾਨੀ ਆਗੂ ਨੇ, ਜਿੰਨੇ ਵੀ ਸਟੇਜਾਂ ਨੇ, ਜਿੰਨਾ ਵੀ ਕਿਸਾਨਾਂ ਦੀਆਂ ਸਟੇਜਾਂ ਨੇ, ਬਿਨਾਂ ਕਿਸੇ ਪੁੱਛੇ ਦੱਸੇ ਤੋਂ, ਬਿਨਾਂ ਕਿਸੇ ਰੋਕ ਟੋਕ ਤੋਂ ਜਦੋਂ ਮਰਜ਼ੀ ਜਾ ਕੇ ਚੜ ਜਾਂਦਾ ਆ, ਤੇ ਉਹ ਸਾਰੇ ਮੁੱਦੇ ਜਿਹੜੇ ਟੱਚ ਵੀ ਕਰਦਾ, ਇਹਦੇ 'ਚ ਕੋਈ ਅਥਕਥਨੀ ਨਹੀਂ ਗੀ ਉਹ।
ਹਾਂਜੀ,
ਠੀਕ ਹੈ ਗੱਲ, ਮਤਲਬ ਕਿ ਕੋਈ ਐਸਾ ਮੁੱਦਾ ਨਹੀਂ ਹੈਗਾ ਵੀ ਜਿਹਦੇ ਉੱਤੇ ਉਹ ਨਹੀਂ ਬੋਲਦਾ। ਉਹਦੀ ਲੋਕਪ੍ਰਿਆ ਜ਼ਿਆਦਾ ਵੱਧਦੀ ਜਾਂਦੀ ਸੀਗੀ ਰਾਜੇ ਵੜਿੰਗ ਨਾਲੋਂ ਜ਼ਿਆਦਾ। ਇਹਨੂੰ ਐ ਸੀਗਾ ਵੀ ਸਰਦਾਰ ਮਾਨ ਦੇ ਖਿਲਾਫ ਜਾ ਕੇ ਉੱਥੇ ਖੜਾ ਦਈਏ, ਆਪੇ ਹੀ ਵੀ ਮਤਲਬ ਕਿ ਲੋਕ ਇਹਦੇ ਵਿਰੁੱਧ ਹੋ ਜਾਣਗੇ। ਠੀਕ ਹੈ ਗੱਲ, ਤੇ ਇਹਨੂੰ ਬੈਕਫੁੱਟ ਤੇ ਲੈ ਆਈਏ।
ਅੱਛਾ, ਸਾਜ਼ਿਸ਼ ਕੀਤੀ ਗਈ
ਇਹ ਸਾਜ਼ਿਸ਼ ਕੀਤੀ ਗਈ ਆ। ਪਰ ਮੈਂ ਕਹਿੰਦਾ ਆ, ਮੇਰੀ ਆਪਣੀ ਨਿੱਜੀ ਰਾਏ ਆ, ਸੁਖਪਾਲ ਸਿੰਘ ਖਾਰੇ ਨੂੰ ਉੱਥੋਂ ਨਹੀਂ ਇਲੈਕਸ਼ਨ ਲੜਨਾ ਚਾਹੀਦਾ ਸੀਗਾ। ਮੇਰਾ ਵਧੀਆ ਮੇਰਾ ਬੋਲਚਾਲ ਵੀ ਆ, ਮੈਂ ਉਹਨਾਂ ਦੀ ਕਦਰ ਵੀ ਕਰਦਾ ਆ, ਉਹਨਾਂ ਨੂੰ ਸ਼ਰੇਆਮ ਜਵਾਬ ਦੇ ਦੇਣਾ ਚਾਹੀਦਾ ਸੀਗਾ। ਪੂਰਾ ਪੰਜਾਬ ਜਿਵੇਂ ਭਾਈ ਅੰਮ੍ਰਿਤਪਾਲ ਦੇ ਜਾ ਕੇ ਹੱਕ ਦੇ ਵਿੱਚ ਖੜਿਆ ਨਾ ਖਡੂਰ ਸਾਹਿਬ, ਪੂਰਾ ਪੰਜਾਬ ਜਾ ਕੇ ਇਹਦੇ ਹੱਕ 'ਚ ਕਿਸੇ ਵੀ ਸੀਟ ਤੋਂ ਜਾ ਕੇ ਲੜ ਲੈਂਦਾ ਹੈ, ਸੰਗਰੂਰ ਨੂੰ ਛੱਡ ਕੇ ਪੂਰਾ ਪੰਜਾਬ ਇਹਦੇ ਮਗਰ ਖੜਦਾ।
ਸੰਗਰੂਰ ਨੂੰ ਛੱਡ।
ਜਿਵੇਂ ਪਿਛਲੀ ਵਾਰੀ ਉਹਨਾਂ ਨੇ ਬਠਿੰਡੇ ਤੋਂ ਇਲੈਕਸ਼ਨ ਲੜਿਆ ਸੀਗਾ ਰਾਜਾ ਵੜਿੰਗ ਨੇ, ਜਦੋਂ ਉੱਥੇ ਇਲੈਕਸ਼ਨ ਨਹੀਂ ਲੜਨਾ ਸੀਗਾ, ਰਾਜਾ ਬਠਿੰਡੇ ਤੋਂ ਕਿਉਂ ਨਹੀਂ ਇਲੈਕਸ਼ਨ ਲੜਾਇਆ? ਕਿ ਗਲਤ ਗੱਲ? ਜਾਣ ਕੇ ਉੱਥੇ ਇਹਦੇ ਸਿੰਘ ਫਸਾਏ ਆ ਵੀ ਇਹਦੇ ਖਿਲਾਫ ਉਹ ਹੋ ਜਾਣ ਸਾਰੇ, ਜਿੰਨੀਆਂ ਵੀ ਧਿਰਾਂ ਸਪੋਰਟ ਕਰਦੀਆਂ ਨੇ ਇਹਨੂੰ, ਹਨਾ।
ਲਾਸਟ ਦੇ ਵਿੱਚ ਕੀ ਕਹੋਗੇ?
ਲਾਸਟ ਦੇ ਵਿੱਚ ਇਹੀ ਕਹੂੰਗਾ ਵੀ ਭਾਜਪਾ ਵਾਲਿਆਂ ਦੀ ਤਾਂ ਇੱਕ ਵਾਰੀ ਧੂੜ ਧਮਾ ਦਿਓ। ਆ ਜਿਹੜੇ ਆ ਬੋਲਦੇ ਨਾ ਆਪਣੇ ਹੰਸਰਾਜ ਵਰਗੇ, ਹੈ ਵੋਟਾਂ ਉੱਥੇ ਆਪਣਾ ਭਾਈ ਬੇਅੰਤ ਸਿੰਘ ਦਾ ਬੇਟਾ ਖੜਾ ਆ, ਸਰਬਜੀਤ ਸਿੰਘ ਉਹਨਾਂ ਦਾ ਨਾਮ।
ਵੋਟਾਂ ਵੋਟਾਂ ਕਿਹਨੂੰ ਪਾ ਦਿਓ? ਅੰਮ੍ਰਿਤਪਾਲ ਸਿੰਘ ਸੰਧੂ ਦਾ।
ਨਹੀਂ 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 ਮੈਂ ਮੈਂ ਉੱਥੋਂ ਦੀ ਗੱਲ ਕਰ ਰਿਹਾ ਜੀ, ਆਪਣੇ ਫਰੀਦਕੋਟ ਦੀ।
ਹਾਂਜੀ, ਭਾਈ ਸਰਬਜੀਤ ਸਿੰਘ।
ਹਾਂ ਹਾਂ, ਭਾਈ ਸਰਬਜੀਤ ਸਿੰਘ, ਉੱਥੋਂ ਦੀ ਮੈਂ ਗੱਲ ਕਰ ਰਿਹਾ। ਉੱਥੇ ਉਹਨਾਂ ਨੂੰ ਵੋਟਾਂ ਪਾਇਓ, ਤੇ ਜਿਹੜੇ ਪੱਗਾਂ ਬੰਨ੍ਹ ਕੇ ਉਹ ਅਨਮੋਲ ਦੇ ਮਗਰ ਤੁਰੇ ਫਿਰਦੇ ਆ, ਤੇ ਤੁਹਾਡੀ ਜਿਹੜੀ ਪੱਗ ਬੰਨੀ ਫਿਰਦੇ ਨਾ, ਇਹ ਬਚਾਈ ਕਿਹਨੇ ਆ? ਭਾਈ ਬੇਅੰਤ ਸਿੰਘ ਨੇ।
ਜੀ।
ਠੀਕ ਹੈ ਗੱਲ, ਤੇ ਤੁਸੀਂ ਉਹਦੀ ਸਪੋਰਟ ਕਰੋ ਜਾ ਕੇ। ਜੇ ਉਹਦੀ ਵੀ ਨਹੀਂ ਕਰਨੀ ਤੇ ਚੁੱਪ ਕਰਕੇ ਘਰੇ ਬਹਿ ਜਾਓ, ਨਹੀਂ ਤਾਂ ਜੁੱਤੀਆਂ ਤੁਹਾਨੂੰ ਵੀ ਸਾਰੇ ਸਾਰਿਆਂ ਨੂੰ ਸੌਰੀ ਬਹੁਤ ਵੱਜਣੀਆਂ ਨੇ। ਤੇ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।